ਜੋ ਆਪ ਸਾਡੇ ਸੀਸ ਦੇ ਉੱਤੇ ਦਮਾਲਾ ਦੇਖ ਰਹੇ ਹੋ, ਇਹਦੀ 800 ਮੀਟਰ ਦਮਾਲੇ ਦੀ ਲੰਬਾਈ ਹੈ, ਜਿਹਦਾ ਵਜ਼ਨ 85 ਆਉਂਦਾ, ਸਾਨੂੰ ਤਾਂ ਗੁਲਾਬ ਦੇ ਫੁੱਲ ਵਰਗਾ ਲੱਗਦਾ। 2.5 ਮੀਟਰ ਦਾ ਜੋੜਾ ਪਰਨਾ ਮੇਰੇ ਸਿਰ ਤੇ ਪਹਿਲੀ ਕਲਾਸ 'ਚ ਪੜ੍ਹਦੇ ਤੇ ਸਾਡੇ ਪਿਤਾ ਜੀ ਆਪ ਬੰਨ੍ਹਦੇ ਹੁੰਦੇ ਸੀ। ਹਾਂ, ਉਸ ਤੋਂ ਬਾਅਦ ਫਿਰ 5 ਮੀਟਰ ਦੀ ਬੰਨ੍ਹਣ ਲੱਗੇ। ਫਿਰ ਜਦੋਂ ਮਾਤਾ ਗੁਜ਼ਰਨ ਲੱਗੀ ਤੇ ਮਾਤਾ ਨੇ ਵਚਨ ਕੀਤਾ ਸੀ, ਕਹਿੰਦੀ ਸੀ ਤੂੰ ਭਲਵਾਨੀ ਕਰਦਾ ਰਿਹਾ, 13 ਸਾਲ ਤੂੰ ਭਲਵਾਨੀ ਕੀਤੀ, ਘੁਲਿਆ, ਤੂੰ 90 ਕਿੱਲੋ ਵਾਲੇ ਨੂੰ ਢਾਹ ਜਾਂਦਾ ਸੀ ਤੇ ਤੇਰਾ ਵਜਨ 65 ਕਿੱਲੋ ਹੀ ਹੁੰਦਾ ਸੀ, ਵੀ ਇੱਧਰ ਭਲਵਾਨੀ ਕਿੱਥੇ ਤੇਰੀ, ਜਿਹੜੇ ਬੱਚੇ ਕਹਿੰਦੇ ਸਾਡਾ ਸਿਰ ਦੁਖਦਾ, 2 ਮੀਟਰ ਕੱਪੜਾ ਨਹੀਂ ਸਿਰ ਤੇ ਬੰਨ੍ਹ ਸਕਦੇ। ਉਹ ਤਾਂ ਫਿਰ ਮਾਤਾ ਨਾਲੇ ਬਚਨ ਕੀਤਾ ਸੀ ਵੀ ਐਡਾ ਵੱਡਾ ਦਮਾਲਾ ਬੰਨ੍ਹ ਕੇ ਦਿਖਾਵਾਂਗੇ ਜਿੱਦਾਂ ਕਿਸੇ ਨੇ ਨਾ ਬੰਨਿਆ ਹੋਵੇ। ਇਹ ਅੱਜ ਆਪ ਜੀ ਦੇਖ ਰਹੇ ਹੋ, 2010 ਦਾ ਜੋ ਮੇਰਾ ਰਿਕਾਰਡ ਬਣਿਆ 700 ਮੀਟਰ 60 ਕੇਜੀ ਦਾ, ਉਹ 700 ਮੀਟਰ 60 ਕੇਜੀ ਦਾ ਕਿੱਲੋ ਦਾ ਸੀ। 2011 ਦੇ ਵਿੱਚ 800 ਮੀਟਰ ਜੋ 85 ਦਾ ਦਮਾਲਾ ਆਪ ਜੀ ਮੇਰੇ ਸੀਸ ਤੇ ਦੇਖ ਰਹੇ ਹੋ।
ਸਿਰ ਤੇ ਦਮਾਲਾ ਇੰਨਾ ਸਜਾਉਂਦੇ, ਕਦੇ ਕੋਈ ਸਮੱਸਿਆ ਨਹੀਂ ਆਈ ਗਰਦਨ ਦੇ ਵਿੱਚ ਜਾਂ ਸਿਰ 'ਚ ਕਦੇ ਵੀ?
18-19 ਸਾਲ ਹੋ ਗਏ, ਮੈਨੂੰ ਕੋਈ ਤਕਲੀਫ ਨਹੀਂ ਅੱਜ ਤੱਕ। ਹਾਂਜੀ।
ਸਰੀਰ ਹੋਰ ਬਾਕੀ ਸਰੀਰ ਵੀ ਫਿੱਟ ਹੈ?
ਮੈਂ ਕਹਿਣਾ ਪਿੱਛੇ ਜੇ ਦੱਸਦੇ 3 ਮਹੀਨੇ ਤੋਂ ਸ਼ੂਗਰ ਹੈ, ਪਰ ਸ਼ੂਗਰ ਸ਼ਾਗਰ ਭੱਜ ਗਈ ਸਾਰੀ, ਕੋਈ ਵੀ ਨਹੀਂ ਆਈ ਹੁਣ, ਮੇਰੀ ਆ ਹੀ ਨਹੀਂ ਰਹੀ ਮਸ਼ੀਨ 'ਚ। ਨੂੰ 5 ਘੰਟੇ ਲੱਗ ਜਾਂਦੇ ਦਮਾਲਾ ਸਜਾਉਣ ਨੂੰ। 550 ਮੀਟਰ ਅਸੀਂ ਆਪਣੇ ਹੱਥ ਨਾਲ ਦਮਾਲਾ ਬੰਨ੍ਹ ਕੇ ਦਿਖਾਇਆ ਹੋਇਆ ਮੀਡੀਆ ਦੇ ਵਿੱਚ।
ਥੱਕਦੇ ਨਹੀਂ ਜਾਂ ਲੱਗਦਾ ਨਹੀਂ ਸਿਰ ਤੇ ਭਾਰ ਕਿ ਕਿੰਨਾ ਕੁ ਤੁਸੀਂ ਮਤਲਬ ਇਹਨੂੰ ਲੈ ਕੇ ਤੁਰ ਫਿਰ ਲੈਂਦੇ ਹੋ?
ਭਾਰ ਤਾਂ ਜਾਂ ਸ਼ਹੀਦ ਸਿੰਘ ਜਾਣਨ ਜਾਂ ਗੁਰੂ ਕੀ ਸੰਗਤ ਜਾਣੇ, ਮੈਨੂੰ ਤਾਂ ਗੁਲਾਬ ਦੇ ਫੁੱਲ ਵਰਗਾ ਲੱਗਦਾ। ਤੀਜੀ ਮੰਜ਼ਿਲ ਤੇ ਚੜ੍ਹਾ ਕੇ ਦੇਖਿਆ ਸਾਰਾ ਚੈਨਲ ਵਾਲਿਆਂ ਨੇ, ਜਿੱਥੇ ਮਰਜ਼ੀ ਤੋਰ ਕੇ ਵੇਖੋ। ਕੱਲ੍ਹ ਮਹੱਲਾ ਖੇਡਾਂਗੇ ਗਰਾਊਂਡ 'ਚ ਵੀ, ਉੱਥੇ ਦਰਸ਼ਨ ਕਰਾਂਗੇ ਸੰਗਤ ਦੇ।
ਮਹੱਲਾ ਖੇਡ ਵੀ ਲੈਂਦੇ ਜੇ ਇਸੇ ਤਰ੍ਹਾਂ ਦਮਾਲੇ ਸਮੇਤ?
ਹਾਂਜੀ, ਮਹੱਲਾ ਖੇਡਾਂਗੇ ਕੱਲ੍ਹ, ਗੱਡੀ ਲੈ ਕੇ ਜਾਵਾਂਗੇ। ਪਰਸੋਂ ਪ੍ਰਸ਼ਾਦਾ ਛਕਿਆ ਸੀ ਮੈਂ ਪਰਸੋਂ ਜਦ ਉਹ, ਬਾਕੀ ਲੱਸੀ ਪੀ ਲਈ ਸੀ ਕੱਲ੍ਹ ਪਾਈ ਅੱਧਾ ਕਿੱਲੋ, ਹੁਣ 100-200 ਗ੍ਰਾਮ ਲੱਸੀ ਫਿਰ ਪੀ ਲਈ, ਬਸ ਆਹੀ ਮੇਰੀ ਖੁਰਾਕ ਹੈ। ਜ਼ਿਆਦਾ ਲੱਸੀ ਪੀਣਾ, ਚਾਹੇ ਮਹੀਨੇ ਦੀ ਪਿਲਾ ਦਿਓ, 10 ਦਿਨ ਦੀ ਪਿਲਾ ਦਿਓ, ਦੁੱਧ ਕੱਚਾ ਹੋਵੇ, ਘਰ ਦਾ ਹੋਵੇ ਉਹ ਪੀਣਾ, ਬਾਹਰ ਦਾ ਨਹੀਂ।
ਕਿੰਨੀ ਉਮਰ ਹੋ ਗਈ ਬਾਪੂ ਜੀ ਆਪਣੀ?
60 ਤੋਂ ਉੱਪਰ ਹੋ ਗਈ। ਸਾਡੀ ਮਾਤਾ ਦੀ ਦੇਣ ਹੈ ਜੋ ਤੁਸੀਂ ਮੇਰਾ ਸਿਰ ਤੇ ਦਮਾਲਾ ਦੇਖ ਰਹੇ ਹੋ, ਇਹ ਸਾਡੀ ਮਾਤਾ ਦੀ ਦੇਣ। ਅਰਦਾਸਾਂ ਮਹਾਂਪੁਰਸ਼ਾਂ ਤੋਂ ਕਰਾ ਕਰਾ ਕੇ ਆ ਸਿੱਖ ਭਾਗਿਆ ਭਰਾਂ ਦੀ ਹੀ ਬਣਾਉਣਾ ਉੱਥੇ ਇਹ ਮਾਤਾ ਦੀ ਦੇਣ। ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ ਹੋਇਆ ਵੀ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਦਾੜ੍ਹੀ ਨਹੀਂ ਕੱਟਣੀ, ਸਿਰ ਦੇ ਵਾਲ ਨਹੀਂ ਕੱਟਣੇ, ਸਿਰ ਤੇ ਦਸਤਾਰ ਸਜਾਓ 5 ਮੀਟਰ ਦੀ, 8 ਮੀਟਰ ਦੀ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਨਾ ਟੇਕੋ।
ਤਾਂ ਹੋਲੇ ਮਹੱਲੇ ਦੇ ਵਿੱਚ khalsa ਆਪਣੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਿਹਾ। ਤਾਂ ਇਸ ਵੇਲੇ ਗੁਰਦੁਆਰਾ ਬੌਲੀ ਸਾਹਿਬ ਦੇ ਕੋਲ ਅਸੀਂ ਖੜੇ ਹੋਏ ਹਾਂ, ਜਿੱਥੇ ਬਾਪੂ ਜਿਹੜਾ 800 ਮੀਟਰ ਦਾ ਦਮਾਲਾ ਇਹਨਾਂ ਨੇ ਸਿਰ ਦੇ ਉੱਤੇ ਬੰਨਿਆ ਹੋਇਆ ਵਾ। ਗੱਲਬਾਤ ਆਪਾਂ ਕਰਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਹੋਲੇ ਮਹੱਲੇ ਨਾਲ ਸੰਬੰਧਿਤ, ਕਿਉਂਕਿ ਅੱਗੇ ਵੀ ਕਈ ਵਾਰ ਤੁਹਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਵੀ ਤੁਸੀਂ ਮਿਲੇ ਸੀਗੇ ਤੇ ਇੱਥੇ ਫਿਰ ਮਿਲੇ ਹੋ, ਤੇ ਹੋਲੇ ਮਹੱਲੇ ਦੇ ਪਾਵਨ ਅਵਸਰ ਨੂੰ ਕਿਵੇਂ ਮਹਿਸੂਸ ਕਰ ਰਹੇ ਹੋ?
hola mohalla Guru Gobind Singh ਮਹਾਰਾਜ ਆਪ ਖੇਡਦੇ ਰਹੇ ਫੌਜਾਂ ਦੇ ਨਾਲ।
ਅੱਜ ਵੀ ਉਸੇ ਤਰ੍ਹਾਂ ਹੀ ਹੋਲਾ ਮਹੱਲਾ ਖੇਲਿਆ ਜਾਂਦਾ ਹੈ, ਜੋ ਮਹਾਰਾਜ ਦੇ ਟਾਈਮ ਦੀ ਮਰਜ਼ਾਦਾ ਚੱਲੀ ਆ ਰਹੀ ਹੈ। ਜੋ ਆਪ ਸਾਡੇ ਸੀਸ ਦੇ ਉੱਤੇ ਦਮਾਲਾ ਦੇਖ ਰਹੇ ਹੋ, ਇਹਦੀ 800 ਮੀਟਰ ਦਮਾਲੇ ਦੀ ਲੰਬਾਈ ਹੈ, ਜਿਹਦਾ ਵਜ਼ਨ 85 ਆਉਂਦਾ। ਸਾਨੂੰ ਤਾਂ ਗੁਲਾਬ ਦੇ ਫੁੱਲ ਵਰਗਾ ਲੱਗਦਾ। ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ ਹੋਇਆ, ਵੀ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਦਾੜ੍ਹੀ ਨਹੀਂ ਕੱਟਣੀ, ਸਿਰ ਦੇ ਵਾਲ ਨਹੀਂ ਕੱਟਣੇ, ਸਿਰ 'ਤੇ ਦਸਤਾਰ ਸਜਾਓ 5 ਮੀਟਰ ਦੀ, 8 ਮੀਟਰ ਦੀ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਨਾ ਟੇਕੋ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ, ਫਤਿਹ ਗਜਾਇਆ ਕਰੋ। ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਆਪ ਜੀ ਨੂੰ ਲੱਖ ਲੱਖ ਵਧਾਈਆਂ।
ਬਾਪੂ ਜੀ, ਫੇਰ ਬੰਨ੍ਹਦੇ ਕਿਵੇਂ ਹੋ ਦਮਾਲਾ? ਨਾਲ ਕੋਈ ਬਣਾਉਂਦਾ ਜਾਂ ਆਪਣੇ ਆਪ?
ਇਹਨੂੰ 5 ਘੰਟੇ ਲੱਗ ਜਾਂਦੇ ਦਮਾਲਾ ਸਜਾਉਣ ਨੂੰ। 550 ਮੀਟਰ ਦਮਾਲੇ ਦੀ ਜਦੋਂ ਸਾਡੀ ਇੰਟਰਵਿਊ ਹੋਈ ਸੀ ਅੰਬਾਲੇ ਮੰਜੀ ਸਾਹਿਬ ਗੁਰਦੁਆਰੇ, 550 ਮੀਟਰ ਅਸੀਂ ਆਪਣੇ ਹੱਥ ਨਾਲ ਦਮਾਲਾ ਬੰਨ੍ਹ ਕੇ ਦਿਖਾਇਆ ਹੋਇਆ ਮੀਡੀਆ ਦੇ ਵਿੱਚ। ਉਸ ਤੋਂ ਬਾਅਦ 250 ਮੀਟਰ ਦਮਾਲਾ ਫਿਰ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਸਜਾਉਂਦੇ ਨੇ, ਉਹ ਸਾਡੇ ਨਾਲ ਮਦਦ ਕਰਦੇ ਨੇ।
ਜਿਸ ਤਰ੍ਹਾਂ ਬਾਪੂ ਜੀ ਸ਼ਹੀਦੀ ਦਿਹਾੜੇ ਹੁੰਦੇ ਆ ਆਪਣੇ ਫਤਿਹਗੜ੍ਹ ਸਾਹਿਬ ਜਾਂ ਇੱਥੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ ਆਉਂਦਾ, ਤਾਂ ਕਿੰਨਾ ਸਮਾਂ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ ਜੀ?
ਬਸ ਜਿਸ ਤਰ੍ਹਾਂ ਅਖੰਡ ਪਾਠ ਸਾਹਿਬ ਆਰੰਭ ਕਰਨਾ ਹੁੰਦਾ ਨਾ ਜੀ, ਤੇ ਇੱਕ ਦਿਨ ਪਹਿਲਾਂ ਤਿਆਰੀ ਸ਼ੁਰੂ ਕਰ ਲੈਂਦੇ ਆ, ਬੱਚਿਆਂ ਚਾਨਣੀਆਂ ਬੰਨ੍ਹਣੀਆਂ, ਮਹਾਰਾਜ ਦੇ ਦਰਬਾਰ ਸਾਹਿਬ ਦੇ ਧੋਣੇ ਕਰਨੇ। ਇਸੇ ਤਰ੍ਹਾਂ ਹੀ ਕੇਸੀ ਇਸ਼ਨਾਨ ਕਰਕੇ ਅਸੀਂ ਵੀ ਫਿਰ ਆਪਣੀ ਇੱਕ ਦਿਨ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਹਾਂ ਜੀ। ਹਾਂਜੀ।
ਤੇ ਪਰਿਵਾਰ ਵੀ ਨਾਲ ਸਹਿਯੋਗ ਕਰਦਾ ਜੀ?
ਹਾਂਜੀ, ਬੱਚੇ ਪਰਿਵਾਰ ਸਭ ਨਾਲ ਮੇਰੇ ਸਹਿਯੋਗ ਕਰਦੇ ਨੇ।
ਕਿੰਨੀ ਉਮਰ ਹੋ ਗਈ ਬਾਪੂ ਜੀ ਆਪਣੀ?
60 ਤੋਂ ਉੱਪਰ ਹੋ ਗਈ। ਸਾਡੀ ਮਾਤਾ ਦੀ ਦੇਣ ਹੈ ਜੋ ਤੁਸੀਂ ਮੇਰਾ ਸਿਰ 'ਤੇ ਦਮਾਲਾ ਦੇਖ ਰਹੇ ਹੋ, ਇਹ ਸਾਡੀ ਮਾਤਾ ਦੀ ਦੇਣ। ਅਰਦਾਸਾਂ ਮਹਾਂਪੁਰਸ਼ਾਂ ਤੋਂ ਕਰਾ ਕਰਾ ਕੇ ਆ ਸਿੱਖ ਭਾਗਿਆ ਭਰਾਂ ਦੀ ਹੀ ਬਣਾਉਣਾ ਉੱਥੇ, ਇਹ ਮਾਤਾ ਦੀ ਦੇਣ ਹੈ।
ਜੀ। ਅੱਛਾ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ? ਵੈਸੇ ਜਦੋਂ ਨੌਜਵਾਨ ਇੱਥੇ ਪਹੁੰਚਦੇ, ਅਸੀਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਉਹ ਕਹਿੰਦੇ ਜਦੋਂ ਇੱਥੇ ਆਉਂਦੇ ਸਾਡਾ ਮਾਹੌਲ ਹੀ ਚੇਂਜ ਹੋ ਜਾਂਦਾ, ਸਾਡਾ ਕੇਸ ਰੱਖਣ ਨੂੰ ਦਿਲ ਕਰਦਾ ਆ, ਸਾਡਾ ਅਨੰਦਪੁਰ ਸਾਹਿਬ ਵੱਲ ਮੂੰਹ ਕਰਨ ਨੂੰ ਦਿਲ ਕਰਦਾ, ਪਰ ਫਿਰ ਜਦੋਂ ਚਲੇ ਜਾਂਦੇ ਵਾਪਸ ਪੰਜਾਬ ਦੇ ਵੱਖੋ ਵੱਖਰੇ ਥਾਵਾਂ 'ਤੇ, ਫਿਰ ਉਸੇ ਤਰ੍ਹਾਂ ਕੇਸ ਕਤਲ ਕਰਾਉਣਾ ਜਾਂ ਉਸੇ ਉਹਨਾਂ ਚੀਜ਼ਾਂ 'ਚ ਪੈ ਜਾਂਦੇ।
ਬਹੁਤ ਬੱਚੇ ਨੇ ਜਿਹੜੇ ਸਾਨੂੰ ਪਿਛਲੇ ਸਾਲ ਵੀ ਕਹਿ ਕੇ ਗਏ ਨੇ, ਉਹਨਾਂ ਦਾੜ੍ਹੀਆਂ ਰੱਖ ਕੇ ਆ ਕੇ ਦਰਸ਼ਨ ਕਰਾਏ ਨੇ। ਤੇ ਲੁਧਿਆਣੇ ਦੇ ਬੱਚਿਆਂ ਨੇ, ਧਾਰੀਵਾਲ ਤੋਂ ਸੀਗਾ ਫੋਟੋਗ੍ਰਾਫਰ ਮੁੰਡਾ, ਉਹਨੇ ਵੀ ਸਾਨੂੰ ਗੱਡੀ ਰੋਕ ਕੇ ਫੋਟੋ ਖਿਚਾ ਕੇ ਉਸ ਤੋਂ ਬਾਅਦ ਇੱਕ ਸਾਲ ਦੇ ਵਿੱਚ ਵਿੱਚ ਉਹਨੇ ਸਿਰ 'ਤੇ ਦਸਤਾਰ ਸਜਾ ਲਈ। ਬਸ ਮੈਂ ਹੀ ਖੁਸ਼ੀਆਂ ਲੈਣੀਆਂ ਬੱਚਿਆਂ ਦੀਆਂ, ਬਸ ਬੱਚਿਆਂ ਨੂੰ ਸਿੱਖ ਸਜਾਉਣਾ ਹੈ। ਹਾਂਜੀ, ਨਸ਼ਾ ਨਹੀਂ ਕਿਸੇ ਪ੍ਰਕਾਰ ਦਾ ਖਾਣਾ ਬਸ।
ਬਾਪੂ ਜੀ, ਫਿਰ 85 ਕਿੱਲੋ ਦਾ ਜੀ ਦਮਾਲਾ?
85 ਵਜਨ ਹੈ ਮੇਰਾ, 1.5 ਕੁਇੰਟਲ ਚ ਤੋਲਦੇ ਸਣੇ ਬਾਡੀ ਸਾਨੂੰ। ਹਾਂਜੀ।
ਬਾਪੂ ਜੀ, ਫਿਰ ਜਦੋਂ ਇਸੇ ਤਰ੍ਹਾਂ ਤੁਸੀਂ ਲੈ ਕੇ ਫਿਰ ਘੁੰਮਦੇ ਹੋ ਇਹਨੂੰ, ਥੱਕਦੇ ਨਹੀਂ ਜਾਂ ਲੱਗਦਾ ਨਹੀਂ ਸਿਰ ਤੇ ਭਾਰ? ਕਿੰਨਾ ਕੁ ਤੁਸੀਂ ਮਤਲਬ ਇਹਨੂੰ ਲੈ ਕੇ ਤੁਰ ਫਿਰ ਲੈਂਦੇ ਹੋ?
ਭਾਰ ਤਾਂ ਜਾਂ ਸ਼ਹੀਦ ਸਿੰਘ ਜਾਣਨ ਜਾਂ ਗੁਰੂ ਕੀ ਸੰਗਤ ਜਾਣੇ, ਮੈਨੂੰ ਤਾਂ ਗੁਲਾਬ ਦੇ ਫੁੱਲ ਵਰਗਾ ਲੱਗਦਾ। ਤੀਜੀ ਮੰਜ਼ਿਲ 'ਤੇ ਚੜ੍ਹਾ ਕੇ ਦੇਖਿਆ ਸਾਰਾ ਚੈਨਲ ਵਾਲਿਆਂ ਨੇ, ਜਿੱਥੇ ਮਰਜ਼ੀ ਤੋਰ ਕੇ ਵੇਖੋ। ਕੱਲ੍ਹ ਮਹੱਲਾ ਖੇਡਾਂਗੇ ਗਰਾਊਂਡ 'ਚ ਵੀ, ਉੱਥੇ ਦਰਸ਼ਨ ਕਰਾਂਗੇ ਸੰਗਤ ਦੇ।
ਅੱਛਾ, ਮਹੱਲਾ ਖੇਡ ਵੀ ਲੈਂਦੇ ਜੇ ਇਸੇ ਤਰ੍ਹਾਂ ਦਮਾਲੇ ਸਮੇਂ?
ਹਾਂਜੀ, ਮਹੱਲਾ ਖੇਡਾਂਗੇ ਕੱਲ੍ਹ, ਗੱਡੀ ਲੈ ਕੇ ਜਾਵਾਂਗੇ।
ਘੋੜਸਵਾਰੀ ਬਾਪੂ ਜੀ ਕਰਦੇ ਹੋ ਤੁਸੀਂ?
ਘੋੜਸਵਾਰੀ ਨਹੀਂ ਕਰ ਸਕਦੇ, ਸਿਰਫ ਗੱਡੀ 4 ਪਹੀਆਂ ਵਾਲੀ ਚਲਾ ਸਕਦੇ ਹਾਂ ਬਸ, ਹੁਣ ਹੋਰ ਨਹੀਂ ਚੱਲਦੀ ਹੁਣ।
ਜੀ, ਫਿਰ ਖਾਣ ਪੀਣ ਦਾ ਕੀ ਸਿਸਟਮ ਰਹਿੰਦਾ, ਕਿਉਂਕਿ ਇਸ ਦੌਰਾਨ
ਪਰਸੋਂ ਪ੍ਰਸ਼ਾਦਾ ਛਕਿਆ ਸੀ ਮੈਂ ਪਰਸੋਂ ਜਦ ਉਹ ਬਾਕੀ ਲੱਸੀ ਪੀ ਲਈ ਸੀ ਕੱਲ੍ਹ ਪਾਈ ਅੱਧਾ ਕਿੱਲੋ, ਹੁਣ 100-200 ਗ੍ਰਾਮ ਲੱਸੀ ਫਿਰ ਪੀ ਲਈ, ਬਸ ਆਹੀ ਮੇਰੀ ਖੁਰਾਕ ਹੈ। ਜ਼ਿਆਦਾ ਲੱਸੀ ਪੀਣਾ, ਚਾਹੇ ਮਹੀਨੇ ਦੀ ਪਿਲਾ ਦਿਓ, 10 ਦਿਨ ਦੀ ਪਿਲਾ ਦਿਓ, ਦੁੱਧ ਕੱਚਾ ਹੋਵੇ ਘਰ ਦਾ ਹੋਵੇ ਉਹ ਪੀਣਾ, ਬਾਹਰ ਦਾ ਨਹੀਂ।
ਤੇ ਬਾਪੂ ਜੀ, ਸੁਨੇਹਾ ਇਸ ਚੀਜ਼ ਦੇ ਨਾਲ ਕੀ ਜਾਂਦਾ ਜਾਂ ਕੀ ਲੱਗਦਾ ਵੀ ਜਿੰਨੇ ਸਾਲਾਂ ਤੋਂ ਤੁਸੀਂ ਕਰ ਰਹੇ ਹੋ, ਉਹਦੇ ਨਾਲ ਕਿੰਨਾ ਕੁ ਫਾਇਦਾ ਹੋ ਰਿਹਾ ਜਾਂ ਕਿੰਨੇ ਕੁ ਨੌਜਵਾਨਾਂ ਨੂੰ ਸੇਧ ਮਿਲ ਰਹੀ?
ਬਹੁਤ ਬੱਚੇ ਨੇ ਜਿਨ੍ਹਾਂ ਨੇ ਮਤਲਬ ਕੇਸ ਵੀ ਰੱਖੇ ਨੇ ਤੇ ਦਾੜ੍ਹੀਆਂ ਵੀ ਰੱਖੀਆਂ ਨੇ। ਉਹਨਾਂ ਬੱਚਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਹਿੰਦਾ ਉਹਨਾਂ ਬੱਚਿਆਂ ਦਾ, ਜਿਨ੍ਹਾਂ ਨੇ ਇਹ ਆਪਣੇ ਕਹਿੰਦੇ ਨੇ ਕੱਲ੍ਹ ਦਾ ਵਿਛੜਿਆ ਜੇ ਰਾਤ ਨੂੰ ਬੰਦਾ ਘਰ ਆ ਜਾਏ ਤੇ ਮਹਾਰਾਜ ਵੀ ਬਖਸ਼ ਦਿੰਦੇ, ਗੁਰੂ ਸਾਹਿਬ ਬਖਸ਼ ਦਿੰਦੇ ਆ। ਕਹਿੰਦੇ ਕਰ ਉਪਦੇਸ਼ ਝਿੜਕੇ ਬੋ ਭਾਤੀ ਬੋੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ। ਗੁਰੂ ਸਾਹਿਬ ਵੀ ਬਖਸ਼ ਦਿੰਦੇ ਨੇ, ਮਹਾਰਾਜ ਮਾਤਾ ਪਿਤਾ ਬਖਸ਼ ਦਿੰਦੇ ਨੇ ਜੇ ਬੱਚਾ ਮੁੜ ਕੇ ਆਪਣੇ ਸਿੱਧੇ ਰਸਤੇ ਤੇ ਆ ਜਾਵੇ।
Khalsa ਜੀ, ਤੁਸੀਂ ਬਚਪਨ ਤੋਂ ਹੀ ਇਸ ਤਰ੍ਹਾਂ ਜਾਂ ਕਿਵੇਂ ਕੇਸ ਵਗੈਰਾ ਰੱਖਦੇ ਸੀਗੇ ਜਾਂ ਫਿਰ ਕੋਈ ਘਟਨਾ ਇੱਦਾਂ ਦੀ ਵਾਪਰੀ ਜਿਹਨਾਂ ਜੀਵਨ ਬਦਲਿਆ ਜੀ?
ਨਹੀਂ, ਸਾਡੇ ਪਿਤਾ ਜੀ ਰਾਗੀ ਸਿੰਘ ਸੀ, ਬੁੱਢੇ ਦਲ ਦੇ ਹੈਡ ਰਾਗੀ ਸੀ। ਬਾਬਾ ਚੇਤ ਸਿੰਘ ਦੇ ਟਾਈਮ ਤੇ, ਬਾਬਾ ਸੰਤਾ ਸਿੰਘ ਦੇ ਟਾਈਮ ਤੇ ਅਸੀਂ nihang singh ਹਾਂ, ਰਾਗੀ ਸਿੰਘ ਕੀਰਤਨ ਕਰਦੇ। ਸਾਡੇ ਪਿਤਾ ਜੀ ਨੇ ਮੈਨੂੰ ਛੋਟੇ ਹੁੰਦੇ ਤਬਲਾ ਸਿਖਾ ਦਿੱਤਾ ਸੀ, ਪਹਿਲੀ ਜਮਾਤ ਪੜ੍ਹਦੇ ਸੀ ਤੇ ਮੈਂ ਪਿਤਾ ਜੀ ਨਾਲ ਕੀਰਤਨ ਕਰਾ ਕੇ ਫਿਰ ਸਕੂਲ ਪੜ੍ਹਨ ਜਾਂਦਾ ਸੀ। ਉਸ ਟਾਈਮ 2.5 ਮੀਟਰ ਦਾ ਜੋੜਾ ਪਰਨਾ ਮੇਰੇ ਸਿਰ ਤੇ ਪਹਿਲੀ ਕਲਾਸ 'ਚ ਪੜ੍ਹਦੇ ਤੇ ਸਾਡੇ ਪਿਤਾ ਜੀ ਆਪ ਬੰਨ੍ਹਦੇ ਹੁੰਦੇ ਸੀ। ਹਾਂ, ਉਸ ਤੋਂ ਬਾਅਦ ਫਿਰ 5 ਮੀਟਰ ਦੀ ਬੰਨ੍ਹਣ ਲੱਗੇ। ਤੇ ਜਦੋਂ ਮਾਤਾ ਗੁਜ਼ਰਨ ਲੱਗੀ ਫਿਰ ਮਾਤਾ ਨੇ ਵਚਨ ਕੀਤਾ ਸੀ, ਕਹਿੰਦੀ ਸੀ ਤੂੰ ਭਲਵਾਨੀ ਕਰਦਾ ਰਿਹਾ, 13 ਸਾਲ ਤੂੰ ਭਲਵਾਨੀ ਕੀਤੀ, ਘੁਲਿਆ, ਤੂੰ 90 ਕਿੱਲੋ ਵਾਲੇ ਨੂੰ ਢਾਹ ਜਾਂਦਾ ਸੀ ਤੇ ਤੇਰਾ ਵਜਨ 65 ਕਿੱਲੋ ਹੀ ਹੁੰਦਾ ਸੀ, ਵੀ ਇੱਧਰ ਭਲਵਾਨੀ ਕਿੱਥੇ ਤੇਰੀ, ਜਿਹੜੇ ਬੱਚੇ ਕਹਿੰਦੇ ਸਾਡਾ ਸਿਰ ਦੁਖਦਾ, 2 ਮੀਟਰ ਕੱਪੜਾ ਨਹੀਂ ਸਿਰ ਤੇ ਬੰਨ੍ਹ ਸਕਦੇ। ਉਹ ਤਾਂ ਫਿਰ ਮਾਤਾ ਨਾਲੇ ਵਚਨ ਕੀਤਾ ਸੀ ਵੀ ਐਡਾ ਵੱਡਾ ਦਮਾਲਾ ਬੰਨ੍ਹ ਕੇ ਦਿਖਾਵਾਂਗੇ ਜਿੱਦਾਂ ਕਿਸੇ ਨੇ ਨਾ ਬੰਨ੍ਹਿਆ ਹੋਵੇ। ਇਹ ਅੱਜ ਆਪ ਜੀ ਦੇਖ ਰਹੇ ਹੋ, 2010 ਦਾ ਜੋ ਮੇਰਾ ਰਿਕਾਰਡ ਬਣਿਆ 700 ਮੀਟਰ 60 ਕੇਜੀ ਦਾ, ਉਹ 700 ਮੀਟਰ 60 ਕੇਜੀ ਦਾ ਕਿੱਲੋ ਦਾ ਸੀ। 2011 ਦੇ ਵਿੱਚ 800 ਮੀਟਰ ਜੋ 85 ਦਾ ਦਮਾਲਾ ਆਪ ਜੀ ਮੇਰੇ ਸੀਸ 'ਤੇ ਦੇਖ ਰਹੇ ਹੋ। ਨਾ ਦਸਤਾਰ ਕਿਸੇ ਕੋਲ ਮੰਗ ਕੇ ਲਈ, ਨਾ ਇਹ ਦਸਤਾਰ ਕਿਸੇ ਕੋਲ ਮੁੱਲ ਖਰੀਦ ਕੇ ਲਈ। ਇਹ ਮਹਾਰਾਜ ਨੇ ਪਤਾ ਨਹੀਂ ਕਿੱਥੋਂ ਤੇ ਕਿੱਥੇ ਥਾਂ ਆਪਣੇ ਆਪ ਭੇਜੇ ਹੈ।
ਅੱਛਾ ਬਾਪੂ ਜੀ, ਫਿਰ ਤੁਸੀਂ ਹੋਰ ਅੱਗੇ ਕੀ ਪਲਾਨ ਆਵੇ, ਕਦੋਂ ਤੱਕ ਇਸ ਤਰ੍ਹਾਂ ਦਮਾਲਾ ਜਿਹੜਾ ਬੰਨ੍ਹਦੇ ਰਹੋ?
2026 ਤੱਕ ਤੇ ਮੈਂ ਕੀਤਾ ਹੈ ਅਰਦਾਸ ਮੇਰੀ। ਪਹਿਲਾਂ ਤਾਂ 12 ਸਾਲ ਦਾ ਕੀਤਾ ਸੀ, ਫਿਰ 12 ਸਾਲ ਟਪਾ ਤੇ ਮੈਂ ਕਿਹਾ ਇਹ ਨਾ ਆਖਰ ਫਿਰ ਬਾਬਾ 12 ਸਿੰਘ ਤਪੱਸਿਆ ਕਰਦਾ ਕਿ ਇਹਦੇ 'ਚ ਮੰਨੀ ਨਹੀਂ ਜਾਂਦੀ, ਸਾਡੇ ਖੁੱਲ੍ਹੀ ਸੇਵਾ ਹੁੰਦੀ ਹੈ। ਇਸ ਕਰਕੇ ਫਿਰ ਮੈਂ ਲੰਬਾ ਟਾਈਮ ਕੱਢਤਾ ਸੀਗਾ ਵੀ 2026 ਤੱਕ ਜੋ ਵੱਡਾ ਦਮਾਲਾ ਬੰਨ੍ਹ ਕੇ ਦਿਖਾਵਾਂਗਾ। ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਕਰਾ ਕੇ ਫਿਰ ਅਗਲੀ ਜੋ ਸੰਗਤ ਕਹੇਗੀ ਉਸ ਤਰ੍ਹਾਂ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa.
ਜੈਕਾਰਾ ਕਿ ਛੱਡਾਂਗੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਮਹੱਲਾ ਖੇਡਣ ਲੱਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਦੇ ਉੱਤੇ ਜੈਕਾਰਾ ਛੱਡਦੇ ਸੀ, ਉਹ ਜੈਕਾਰਾ ਛੱਡ ਕੇ ਆਪਾਂ ਫਤਿਹ ਜਾਵਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ ਧੰਨ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ, ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰ ਮਰਿਆ ਕਾਰ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਦ ਬਾਣੇ ਦੀ ਲਾਜ। ਸੋਢੀ ਸੱਚੇ ਪਾਤਸ਼ਾਹ ਜੀਓ ਲਾੜ ਦੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਬਰ ਤਿਆਰ। ਕਲਗੀਧਰ ਦੇ ਮਾਲਕੋ, Khalsa ਜਪੇ ਤੇਰਾ ਅਕਾਲ ਹੀ ਅਕਾਲ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਮਰਿਆ ਕਾਰ ਦੇਗ ਤੇਗ ਫਤਿਹ ਖਾਲਸੇ ਦੀ, ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਸਵਾਲ ਹੋਰ ਸੀਗਾ ਕਿ ਕਦੇ ਮੰਨ ਲਓ ਸਿਰ ਤੇ ਦਮਾਲਾ ਇੰਨਾ ਸਜਾਉਂਦੇ, ਕਦੇ ਕੋਈ ਸਮੱਸਿਆ ਨਹੀਂ ਆਈ ਗਰਦਨ ਦੇ ਵਿੱਚ ਜਾਂ ਸਿਰ 'ਚ ਕਦੇ ਵੀ?
18-19 ਸਾਲ ਹੋ ਗਏ, ਮੈਨੂੰ ਕੋਈ ਤਕਲੀਫ ਨਹੀਂ ਅੱਜ ਤੱਕ। ਹਾਂਜੀ।
ਤੇ ਸਰੀਰ ਹੋਰ ਬਾਕੀ ਸਰੀਰ ਵੀ ਫਿੱਟ ਹੈ ਜੀ?
ਮੈਂ ਕਹਿਣਾ ਪਿੱਛੇ ਜੇ ਦੱਸਦੇ 3 ਮਹੀਨੇ ਤੋਂ ਸ਼ੂਗਰ ਹੈ, ਪਰ ਸ਼ੂਗਰ ਸ਼ਾਗਰ ਭੱਜ ਗਈ ਸਾਰੀ, ਕੋਈ ਵੀ ਨਹੀਂ ਆਈ ਹੁਣ ਮੇਰੀ, ਆ ਹੀ ਨਹੀਂ ਰਹੀ ਮਸ਼ੀਨ 'ਚ। ਉਹ ਆਂਦੇ ਗੋਲੀ ਖਾ ਲਿਆ ਕਰ, ਮੈਂ ਕਿਹਾ ਆਪਾਂ ਮਿੱਠਾ ਹੀ ਛੱਡ ਦਿੰਦੇ ਆ। ਹੋਰ
ਨਹੀਂ ਤਾਂ ਡਾਕਟਰ ਨੂੰ ਕੀ ਕਿਹਾ ਜਦੋਂ ਦੱਸਿਆ ਉਹਨੇ ਸ਼ੂਗਰ ਹੈ ਜੀ?
ਉਹ ਕਹਿੰਦੇ ਸੀ ਵੀ ਮੈਂ ਕਿਹਾ ਦੇ ਕੇ ਸਕਦੇ ਹਾਂ ਦੋ ਟਾਈਮ ਸ਼ਰਦਿਆਈ ਬਣਾ ਕੇ। ਉਹ ਆਂਦਾ ਸੀ ਮਿੱਠਾ ਨਹੀਂ ਛੱਡ ਦੋ। ਮੈਂ ਕਿਹਾ ਮੈਂ ਛੱਡਦਾ ਤੇ ਹੈ ਨਹੀਂ, ਸ਼ਹੀਦਾਂ ਨੂੰ ਭੋਗ ਲਵਾਉਣਾ ਪੈਂਦਾ, ਅਸੀਂ ਮਿੱਠਾ ਥੋੜ੍ਹਾ ਕੰਟਰੋਲ ਕਰ ਦਿਆਂਗੇ, ਹੋਰ ਕੀ ਇਹੀ ਹੋ ਸਕਦਾ ਵੀ।
ਨਹੀਂ, ਕਈ ਤਾਂ ਜਿੱਦਾਂ ਹੁਣ ਜਿਹੜੇ ਜਿਹੜੇ ਸਵਾਲ ਵੀ ਬੜੇ ਚੱਕਦੇ ਆ ਦੇਗ ਦੇ ਉੱਤੇ ਵੀ nihang singh ਦੇਗ ਪੀ ਲੈਂਦੇ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਦੇਗ ਉਹ ਹੁੰਦੀ ਹੈ ਜਿਹੜੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਛਕ ਲੈਣ, ਉਹਨੂੰ ਦੇਗ ਕਹਿੰਦੇ ਨੇ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ khalsa ਜੀ ਮੌਜੂਦ ਸੀਗੇ, ਜਿਨ੍ਹਾਂ ਨੇ 800 ਮੀਟਰ ਦਾ ਦੁਮਾਲਾ ਇਹ ਸਿਰ ਤੇ ਉੱਤੇ ਬੰਨ੍ਹ ਕੇ ਹਰ ਵਾਰ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਆਉਂਦਾ ਉੱਥੇ ਆਉਂਦੇ ਨੇ ਤੇ ਹੋਲੇ ਮਹੱਲੇ ਦੇ ਉੱਤੇ ਇੱਥੇ ਪਾਵਨ ਅਵਸਰ ਉੱਤੇ ਇੱਥੇ ਪਹੁੰਚੇ ਹੋਏ ਨੇ। ਤੇ ਖਾਸ ਕਰਕੇ ਸੁਨੇਹਾ ਨੌਜਵਾਨਾਂ ਨੂੰ ਇਹੀ ਦਿੰਦੇ ਨੇ ਕਿ ਜੇ 800 ਮੀਟਰ ਦਾ ਇਹ ਦੁਮਾਲਾ ਬੰਨ੍ਹ ਸਕਦੇ ਆ ਤੇ ਗੁਰੂ ਮਹਾਰਾਜ ਨੇ ਜਿਸ ਤਰ੍ਹਾਂ ਸਾਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ, ਕੇਸ ਰੱਖਣ ਲਈ ਜਿਹੜਾ ਪ੍ਰੇਰਿਤ ਕੀਤਾ ਆ, ਤਾਂ ਆਪਾਂ ਦਸਤਾਰਾਂ ਸਿਰ ਤੇ ਕਿਉਂ ਨਹੀਂ ਬੰਨ੍ਹ ਸਕਦੇ? ਹੋਰ ਵੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਜਿਹੜੇ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।